ਤੁਸੀਂ ਵੇਖ ਰਹੇ ਹੋ Sky News Punjab ਤੇ ਅਹਿਮ ਖਬਰ ਜੁੜੀ ਹੋਈ ਸਾਹਮਣੇ ਆ ਰਹੀ ਹੈ shiromani Akali Dal ਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੇ ਨਾਲ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਜਿਹੜਾ ਗੱਠਜੋੜ ਦੇ ਉੱਤੇ ਗੱਲਬਾਤ ਚੱਲਦੀ ਸੀ, ਵਿਚਾਰ ਚਰਚਾ ਚੱਲਦੀ ਸੀ, ਉਹ ਫਿਲਹਾਲ ਦੇ ਲਈ ਰੁਕ ਗਈ ਹੈ। ਕਾਰਨ ਦੱਸਿਆ ਜਾ ਰਿਹਾ ਹੈ ਕਿ ਸੀਟ ਸ਼ੇਅਰਿੰਗ ਨੂੰ ਲੈ ਕੇ ਜਿਹੜੀ ਸਹਿਮਤੀ ਹੈ ਦੋਹਾਂ ਪਾਰਟੀਆਂ ਦੇ ਵਿੱਚ ਨਹੀਂ ਬਣੀ ਹੈ। ਸੀਟ ਸ਼ੇਅਰਿੰਗ ਨੂੰ ਲੈ ਕੇ ਸਹਿਮਤੀ ਨਹੀਂ ਬਣੀ, ਇਹਦੇ ਕਰਕੇ ਗੱਠਜੋੜ ਦੀ ਗੱਲਬਾਤ ਰੁਕ ਗਈ ਹੈ। ਹਾਲਾਂਕਿ ਬੀਤੇ ਦਿਨ ਕਿਆਸਰਾਈਆਂ ਚੱਲ ਰਹੀਆਂ ਸੀ ਕਿ ਆਖਰੀ ਦੌਰ ਦੀ ਜਿਹੜੀ ਮੀਟਿੰਗ ਹੈ ਉਹ ਹੋਏਗੀ ਗੱਠਜੋੜ ਨੂੰ ਲੈ ਕੇ, ਉਹਦੇ 'ਚ ਸੀਟ ਸ਼ੇਅਰਿੰਗ ਦੇ ਉੱਤੇ ਜਿਹੜੀ ਵਿਚਾਰ ਚਰਚਾ ਕੀਤੀ ਜਾਣੀ ਹੈ ਤੇ ਅੱਠ ਦੇ ਕਰੀਬ ਜਿਹੜੀਆਂ ਸੀਟਾਂ ਨੇ ਉਹ Akali Dal ਆਪਣੇ ਖੇਮੇ 'ਚ ਭਾਲਦਾ ਹੈ ਤੇ ਦੂਜੇ ਪਾਸੇ ਪੰਜ ਦੇ ਕਰੀਬ ਸੀਟਾਂ ਭਾਰਤੀ ਜਨਤਾ ਪਾਰਟੀ ਨੂੰ ਦੇਣ ਦੀ ਗੱਲ ਆਖੀ ਜਾ ਰਹੀ ਹੈ। ਪਰ ਇਸੇ ਸਭ ਦੇ ਦਰਮਿਆਨ ਬੀਤੇ ਦਿਨੀ ਅਮਿਤ ਸ਼ਾਹ ਦਾ ਇੱਕ ਬਿਆਨ ਵੀ ਬੜਾ ਵਾਇਰਲ ਹੁੰਦਾ ਹੈ, ਜਿਹੜਾ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਦੇ ਮਾਹੌਲ ਨੂੰ ਗਰਮ ਕਰ ਦਿੰਦਾ। ਅਮਿਤ ਸ਼ਾਹ ਹੋਰਾਂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਕਿ shiromani Akali Dal ਦੇ ਨਾਲ ਗੱਠਜੋੜ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ, ਜਿਸ ਤੋਂ ਬਾਅਦ ਦੇ ਵਿੱਚ ਇਹ ਮਾਹੌਲ ਬਣ ਗਿਆ ਸੀ ਕਿ ਅਕਾਲੀ Akali Dal ਦਾ ਜਿਹੜਾ ਗੱਠਜੋੜ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੋ ਚੁੱਕਿਆ ਲਗਭਗ ਤੇ ਸੀਟ ਸ਼ੇਅਰਿੰਗ ਦੇ ਉੱਤੇ ਗੱਲ ਅੜੀ ਹੋਈ ਹੈ ਤੇ ਉਹ ਵੀ ਕਲੀਅਰ ਹੋ ਜਾਏਗਾ ਤੇ ਰਸਮੀ ਐਲਾਨ ਹੈ ਜਿਹੜਾ ਉਹ ਗੱਠਜੋੜ ਨੂੰ ਲੈ ਕੇ ਕਰ ਦਿੱਤਾ ਜਾਏਗਾ। ਪਰ ਹੁਣ ਸੂਤਰ ਦੱਸਦੇ ਆ, ਭਰੋਸੇਯੋਗ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਗੱਠਜੋੜ ਦੇ ਉੱਤੇ ਜਿਹੜੀ ਗੱਲਬਾਤ ਚੱਲ ਰਹੀ ਸੀ ਉਹ ਫਿਲਹਾਲ ਦੇ ਲਈ ਰੁਕ ਗਈ ਹੈ, ਕਿਉਂਕਿ ਸੀਟ ਸ਼ੇਅਰਿੰਗ ਦੇ ਉੱਤੇ ਜਿਹੜੀ ਸਹਿਮਤੀ ਨਹੀਂ ਬਣੀ ਹੈ। ਸੀਟ ਸ਼ੇਅਰਿੰਗ ਨੂੰ ਲੈ ਕੇ ਮਾਮਲਾ ਖੜਾ ਹੋ ਗਿਆ, ਮਸਲਾ ਖੜਾ ਹੋ ਗਿਆ, ਜਿਸ ਕਰਕੇ ਗੱਠਜੋੜ ਦੀ ਗੱਲਬਾਤ ਨੂੰ ਵਿਚਾਲੇ ਹੀ ਰੋਕ ਦਿੱਤਾ ਗਿਆ। ਹਾਲਾਂਕਿ ਦੋਹਾਂ ਪਾਰਟੀਆਂ ਨੂੰ ਇੱਕ ਦੂਜੇ ਦੀ ਜ਼ਰੂਰਤ ਹੈ। ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਜੇਕਰ ਵੇਖਿਆ ਜਾਏ ਪੰਜਾਬ ਦੇ ਵਿੱਚ ਦੋਹਾਂ ਪਾਰਟੀਆਂ ਦੀ ਸਥਿਤੀ ਨੂੰ, ਤਾਂ ਸਿੱਧਾ ਸਿੱਧਾ ਜਾਪ ਰਿਹਾ ਕਿ ਜ਼ਰੂਰਤ ਹੈ ਤੇ ਗੱਠਜੋੜ ਕਰਨਾ ਵੀ ਪਏਗਾ। ਪਰ ਇਸ ਸਭ ਦੇ ਦਰਮਿਆਨ ਇਹ ਵੀ ਗੱਲ ਚੱਲੀ ਸੀ ਕਿ ਗੱਠਜੋੜ ਤਾਂ ਪਹਿਲਾਂ ਤੋਂ ਹੀ ਹੋ ਚੁੱਕਿਆ ਹੈ, ਪਰ ਰਸਮੀ ਐਲਾਨ ਹੈ ਜਿਹੜਾ ਉਹ ਮਾਹੌਲ ਨੂੰ ਦੇਖਦਿਆਂ ਹੋਇਆਂ ਕੀਤਾ ਜਾਏਗਾ ਕਿ ਮਾਹੌਲ ਕਿਸ ਤਰੀਕੇ ਦਾ ਚੱਲ ਰਿਹਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਹੀ ਕੀਤਾ ਜਾਏਗਾ ਰਸਮੀ ਐਲਾਨ। ਤੇ ਇਸੇ ਸਭ ਦੇ ਦਰਮਿਆਨ shiromani Akali Dal ਪੰਜਾਬ ਬਚਾਓ ਯਾਤਰਾ ਵੀ ਸ਼ੁਰੂ ਕਰ ਚੁੱਕੀ ਹੈ। ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਜਾ ਕੇ ਯਾਤਰਾ ਕੱਢੀ ਜਾ ਰਹੀ ਹੈ ਤੇ ਵਿਰੋਧੀ ਪਾਰਟੀਆਂ ਇਹ ਇਲਜ਼ਾਮ ਲਗਾ ਰਹੀਆਂ ਕਿ ਪੰਜਾਬ ਬਚਾਓ ਨਹੀਂ ਪਰਿਵਾਰ ਬਚਾਓ ਯਾਤਰਾ ਹੈ। ਤੇ ਮਾਝੇ ਦੇ ਵਿੱਚ ਜੇਕਰ ਵੇਖਿਆ ਜਾਏ ਖਾਸ ਤੌਰ ਤੇ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਇਸ ਯਾਤਰਾ ਨੂੰ। ਤੇ ਇਸੇ ਸਭ ਦੇ ਦਰਮਿਆਨ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਦੀਆਂ ਚਰਚਾਵਾਂ ਚੱਲਦੀਆਂ ਨੇ ਤੇ ਅੱਠ ਪੰਜ ਤੇ ਜਿਹੜੀ ਸੀਟ ਸ਼ੇਅਰਿੰਗ ਦਾ ਫਾਰਮੂਲਾ ਉਸ ਦੇ ਉੱਤੇ ਗੱਲਬਾਤ ਚੱਲਦੀ ਹੁੰਦੀ ਹੈ ਤੇ ਕਿਹਾ ਜਾ ਰਿਹਾ ਸੀ ਕਿ ਪੰਜ ਪੰਜ ਸੀਟਾਂ ਨੇ ਜਿਹੜੀਆਂ ਉਹ ਭਾਰਤੀ ਜਨਤਾ ਪਾਰਟੀ ਨੂੰ ਦੇਣ ਦੀ ਗੱਲ ਆਖੀ ਜਾ ਰਹੀ ਹੈ ਤੇ ਅੱਠ ਦੇ ਕਰੀਬ ਸੀਟਾਂ ਨੇ ਜਿਹੜੀਆਂ shiromani Akali Dal ਆਪਣੇ ਹਿੱਸੇ ਦੇ ਵਿੱਚ ਲੈਣਾ ਚਾਹੁੰਦਾ ਹੈ। ਪਰ ਹੁਣ ਹੁਣ ਇਹੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਸੂਤਰਾਂ ਦੇ ਹਵਾਲੇ ਤੋਂ, ਹਾਲਾਂਕਿ ਅਧਿਕਾਰਿਤ ਪੁਸ਼ਟੀ ਅਸੀਂ ਇਹਦੀ ਨਹੀਂ ਕਰਦੇ ਹਾਂ, ਪਰ ਆਖਿਆ ਜਾ ਰਿਹਾ, ਚਰਚਾਵਾਂ ਚੱਲ ਪਈਆਂ ਨੇ ਕਿ ਗੱਠਜੋੜ ਦੀ ਜਿਹੜੀ ਗੱਲਬਾਤ ਹੈ ਫਿਲਹਾਲ ਦੇ ਲਈ ਰੁਕ ਗਈ ਹੈ, ਗੱਠਜੋੜ ਦੇ ਉੱਤੇ ਚਰਚਾ ਰੁਕ ਗਈ ਹੈ, ਕਿਉਂਕਿ ਸੀਟ ਸ਼ੇਅਰਿੰਗ ਦੇ ਮਸਲੇ ਦੇ ਉੱਤੇ ਉਸ ਫਾਰਮੂਲੇ ਦੇ ਉੱਤੇ ਸਹਿਮਤੀ ਹੈ ਜਿਹੜੀ ਉਹ ਨਹੀਂ ਬਣੀ ਹੈ।